ਪੰਜਾਬ ਦੇ ਲੋਕੋ ਤਾਂ ਹਾਂ ਮਾਰੋਂਗੇ ਵੇ ਪਿੱਟੋਂਗੇ ਕੜਪਿਆ ਕਰੋਂ ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ ਇਹ ਜੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ ਸਮਝ ਨਹੀਂ ਮੈਨੂੰ ਆਉਂਦੀ ਇੰਨਾ ਮਾੜਾ ਹਾਲਾਤ ਹੋ ਗਿਆ ਯਾਰ ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਇਹ ਨਾ ਬੰਦਿਆ ਨੇ ਯਾਰ ਤੁਸੀਂ ਫੇਰ ਇੰਨਾ ਗਦਾਰਾਂ ਦੇ ਪਹਿਰਾ ਹੀ ਰੱਖ ਦੇ ਰਹੇ ਹੋ ਯਾਰ ਉਹ ਕਾਹਦੀ ਜਿੱਤ ਉਹ ਕਿਹੜੀ ਖੁਸ਼ੀ 70% ਦੇ ਰੋਜ਼ ਨੌਜਵਾਨਾਂ ਦੇ ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ ਤਰਨ ਤਰਨ ਲੋ ਖਾਸ ਤੌਰ ਤੇ ਸੋਡੇ ਲੱਕੇ ਜ ਮਾਜੇ ਚ ਕਿੱਡਾ ਮਾੜਾ ਹਾਲ ਹੈ ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ ਉਹਨਾਂ ਦੀਆਂ ਬਰਬਾਦੀਆਂ ਤੇ ਉਹਨਾਂ ਦੇ ਲਾਸ਼ਾਂ ਦੇ ਨੱਚ ਰਹੇ ਹੋ ਯਾਰ ਤੁਸੀਂ ਕੋਈ ਅਸਰ ਨਹੀਂ ਕੋਈ ਸੱਤ ਤੇ ਫਰਕ ਨਹੀਂ ਪਿਆ ਬਸਤਾਉਂਗੇ ਬਸਤਾਉਂਗੇ ਸਾਡਾ ਫਰਜ਼ ਆ ਹੁੱਕਾ ਦੇਣਾ ਸਾਡਾ ਫਰਜ਼ ਆ ਜਗਾਉਣਾ ਸਾਡਾ ਫਰਜ਼ ਆ ਲੋਕਾਂ ਨੂੰ ਦੱਸਣਾ ਦੱਸਦੇ ਰਵਾਂਗੇ ਬਾਈ ਅਖੀਲੇ ਸਾਥਕ ਦੱਸਦੇ ਰਵਾਂਗੇ ਪਰ ਨਹੀਂ ਤੁਸੀਂ ਲੋਕੋ ਨਹੀਂ ਸਮਝ ਸਕਦੇ ਯਾਦ ਰੱਖਿਓ ਮੇਰੀ ਕਹੀ ਹੋਈ ਗੱਲ ਇੱਕ ਇੱਕ ਤੇ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਾ ਦਿਓ ਜੇ ਮੈਂ ਜਾਂਦਾ ਰਿਆ ਯਾਦ ਰੱਖਿਓ ਗੱਲਾਂ ਮੇਰੀਆਂ ਛੋੜੇ ਨਾਂ ਸਿਰ ਚ ਗਲੀਆਂ ਕੀਤੀਆਂ ਛੋੜੇ ਨਾਂ ਜੁੱਤੀਆਂ ਪਈਆਂ ਛੋੜੂ ਨਾਂ ਹਾਂ ਚ ਰਹਿਣ ਚ ਖੜ ਕੇ ਤੁਹਾਡੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਦਾ ਨਾਮ ਹੋਈ ਹੋਵੇ ਕਿਉਂਕਿ ਤੁਸੀਂ ਲੋਕ ਕਦੇ ਖੜ ਹੀ ਸਕਦੇ ਆਪਣੇ ਲੋਕਾਂ ਨਾਲ ਕਦੇ ਪੰਜਾਬ ਨਾਲ ਕਦੇ ਪੰਜਾਬੀਅਤ ਨਾਲ ਨਾ ਤੁਹਾਨੂੰ ਬੋਲੀਆਂ ਨਾਲ ਨਾ ਤੁਹਾਨੂੰ ਪਾਣੀਆਂ ਨਾਲ ਨਾ ਰਾਜਧਾਨੀਆਂ ਨਾਲ ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ ਨਾ ਯੂਨੀਵਰਸਟੀਆਂ ਨਾਲ ਤੁਸੀਂ ਨਹੀਂ ਖੜ ਸਕਦੇ ਲੋ ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ ਜਿਹੜਾ 20000 ਜਾਗਦਾ ਸਿਰ ਸੀਗਾ ਉਹਨੂੰ ਸਲਾਮ ਆ ਬਾਈ ਤੁਸੀਂ ਤਾਂ ਜਾਗਦੇ ਹੈਗੇ ਘਟੋ ਘਟਾ ਕੇ ਯਾਰ ਖੜਜੋ ਪੰਜਾਬੀਓ ਖੜਜੋ ਸਮਾ ਵਾਲਾ ਉਹਨਾਂ ਵਾਲਾ ਖੜਜੋ ਐਵੇਂ ਨਹੀਂ ਅਸੀਂ ਬਿਲਕਦੇ ਸਾਨੂੰ ਦੇਖ ਰਿਹਾ ਭੈਖ ਪੰਜਾਬ ਦਾ ਕੀ ਹਾਲਾਤ ਕੀ ਬਣ ਜਾ ਰਹੇ ਆ ਸੰਭਲ ਜੋ ਮੇਰਾ ਵੀਰਿਆ